ਤੁਸੀਂ ਸਮਸੂਨ ਦੇ ਬਾਰੇ ਦੇਖੋ, ਮੈਂ ਥੋੜਾ ਜਿਹਾ ਆਊਟਸਾਈਡ ਚਲਾ ਗਿਆ ਹਾਂ ਵਚਨ ਤੋਂ, ਲੇਕਿਨ ਮੈਨੂੰ ਜ਼ਰੂਰੀ ਸੀ ਕਿ ਮੈਂ ਦੱਸਾਂ ਤੁਹਾਨੂੰ। ਤੁਸੀਂ ਸਮਸੂਨ ਦੇ ਵੱਲ ਦੇਖੋ। ਸਮਸੂਨ ਆਪਣੇ ਮਾਤਾ ਪਿਤਾ ਨੂੰ ਕਹਿੰਦਾ ਕਿ ਤੁਸੀਂ ਮੇਰੇ ਵਾਸਤੇ ਰਿਸ਼ਤਾ ਲੈ ਕੇ ਆਓ, ਮੈਂਨੇ ਲੜਕੀ ਪਸੰਦ ਕੀਤੀ ਹੈ, ਲੜਕੀ ਪਸੰਦ ਕੀਤੀ ਹੈ, ਤੁਸੀਂ ਮੇਰੇ ਵਾਸਤੇ ਲੈ ਕੇ ਆਓ। ਪਰ ਜੋ ਲੜਕੀ ਦਾ ਮਾਂ-ਬਾਪ ਸੀ, ਉਹਨਾਂ ਨੇ ਰਿਸ਼ਤਾ ਨਹੀਂ ਦਿੱਤਾ ਉਹਨੂੰ। ਸ਼ੈਤਾਨੀ ਦਿਮਾਗ ਦੇਖੋ ਕਿੱਦਾਂ ਕੰਮ ਕਰਦਾ ਹੈ। ਸਮਸੂਨ ਨੂੰ ਹਰਖ ਆ ਗਿਆ ਹੈ। ਜਦੋਂ ਸਮਸੂਨ ਨੂੰ ਹਰਖ ਆ ਗਿਆ ਏ, ਸਮਸੂਨ ਨੇ ਲੂੰਬੜੀਆਂ ਫੜੀਆਂ ਨੇ, ਲੂੰਬੜੀਆਂ ਦੀਆਂ ਪੂਛਾਂ ਬੰਨ੍ਹਤੀਆਂ ਨੇ, ਪੂਛਾਂ ਬੰਨ੍ਹ ਕੇ ਅੱਗ ਲਾ ਦਿੱਤੀ ਹੈ, ਅੱਗ ਲਾ ਕੇ ਭਜਾ ਦਿੱਤੀਆਂ ਨੇ। ਉਹਨਾਂ ਦੀ ਸਾਰੀ ਫਸਲ ਤਬਾਹ ਹੋ ਗਈ। ਹਾਲੇਲੂਇਆ। ਹੱਥ ਚੁੱਕ ਕੇ ਹਾਲੇਲੂਇਆ। ਸਾਰੀ ਫਸਲ ਕੀ ਹੋ ਗਈ? ਤਬਾਹ ਹੋ ਗਈ। ਜਦੋਂ ਜਿਹੜੇ ਰਿਸ਼ਤੇ ਦੀ ਤੁਸੀਂ ਕਈ ਵਾਰੀ ਪਸੰਦ ਕਰਦੇ ਆ ਨਾ, ਉਹ ਨਹੀਂ ਮਿਲਦਾ, ਤੇ ਫਿਰ ਹਰਕਤਾਂ ਇਹੋ ਜਿਹੀਆਂ ਦਿਮਾਗ ਦੇ ਵਿੱਚ ਆਉਂਦੀਆਂ ਨੇ। ਇਹੋ ਜਿਹੀਆਂ ਹਰਕਤਾਂ ਫਿਰ ਦਿਮਾਗ 'ਚ ਆਉਂਦੀਆਂ। ਉਹਨੇ ਲੂੰਬੜੀਆਂ ਦੀਆਂ ਪੂਛਾਂ ਬੰਨ੍ਹੀਆਂ, ਅੱਗ ਲਾ ਦਿੱਤੀ ਹੈ, ਉਹਨਾਂ ਦੇ ਖੇਤਾਂ 'ਚ ਭਜਾ ਦਿੱਤੀਆਂ, ਪੱਕੀ ਫਸਲ ਸੜ ਕੇ ਸਵਾਹ ਹੋ ਗਈ। ਉਸ ਤੋਂ ਬਾਅਦ ਉਹ ਦੌੜ ਗਿਆ, ਜਾ ਕੇ ਲੁਕ ਗਿਆ, ਖਾਈ ਦੇ ਵਿੱਚ ਲੁਕ ਗਿਆ। ਉਸ ਤੋਂ ਬਾਅਦ ਉਹਨੂੰ ਇੱਕ ਹੋਰ ਮੈਡਮ, ਮਤਲਬ ਇੱਕ ਹੋਰ ਉਹਨੂੰ ਦਲੀਲਾ ਕਰਕੇ ਮਿਲ ਗਈ ਹੈ। ਦਲੀਲਾ ਮਤਲਬ ਉਹਦੀ ਦਲੀਲ ਦੇ ਨਾਲ ਚੱਲਣ ਵਾਲੀ। ਦਲੀਲਾ ਕਿਸੇ ਕਿਹਾ ਜਾਂਦਾ? ਦਲੀਲਾ ਮਤਲਬ ਉਹਦੀ ਦਲੀਲ ਦੇ ਨਾਲ ਚੱਲਣ ਵਾਲੀ। ਔਰ ਦਲੀਲਾ ਨੂੰ ਪਤਾ ਸੀਗਾ ਕਿ ਇਹਦੇ ਕੋਲੇ ਬੜੀ ਸਾਮਰਥ ਹੈ। ਤੁਹਾਡੇ ਕੋਲੇ ਵੀ ਬੜੀ ਸਾਮਰਥ ਹੈ। ਤੁਹਾਡੇ ਕੋਲੇ ਪਰਮੇਸ਼ਰ ਦਾ ਆਤਮਾ ਹੈ, ਬੜੀ ਸਾਮਰਥ ਹੈ ਤੁਹਾਡੇ ਕੋਲੇ। ਤੇ ਤੁਸੀਂ ਸਾਮਰਥ ਨੂੰ ਕਈ ਵਾਰੀ ਖਤਮ ਕਰ ਲੈਂਦੇ ਆ। ਸਾਮਰਥ ਨੂੰ ਕਈ ਵਾਰੀ ਕੀ ਕਰ ਲੈਂਦੇ ਆ? ਖਤਮ ਕਰ ਲੈਂਦੇ ਆ। ਤੇ ਜਦੋਂ ਦਲੀਲਾ ਨੇ ਉਹਨੂੰ ਆਪਣੀਆਂ ਗੱਲਾਂ ਵਿੱਚ ਲਿਆ ਵਾ, ਤੇ ਦਲੀਲਾ ਨੇ ਆਪਣੀਆਂ ਗੱਲਾਂ ਦੇ ਵਿੱਚ ਲੈਣ ਦੇ ਵਿੱਚ ਉਹਨੂੰ ਪੁੱਛਿਆ ਕਿ ਤੇਰੀ ਸ਼ਕਤੀ ਜਿਹੜੀ ਕਾਹਦੇ ਵਿੱਚ ਹੈ? ਉਹਨੇ ਦੱਸਿਆ, ਕਹਿੰਦਾ, ਕਾਨੇ ਲਿਆਓ। ਤੇ ਦੂਸਰੀ ਵਾਰ ਪੁੱਛਿਆ, ਕਹਿੰਦਾ, ਆਹ ਕੁਛ ਲੈ ਕੇ ਆਓ। ਤੇ ਤੀਸਰੀ ਵਾਰੀ ਪੁੱਛਿਆ, ਕਹਿੰਦਾ, ਆਹ ਕੁਛ ਲੈ ਕੇ ਆਓ। ਪਹਿਲੀ ਗੱਲ ਪੁੱਛੀ, ਦਲੀਲਾ ਫੇਲ ਹੋ ਗਈ, ਉਹਨੇ ਸੱਚ ਨਹੀਂ ਦੱਸਿਆ। ਦੂਸਰੀ ਗੱਲ ਪੁੱਛੀ, ਫਿਰ ਦਲੀਲਾ ਫੇਲ ਹੋ ਗਈ, ਉਹਨੇ ਸੱਚ ਨਹੀਂ ਦੱਸਿਆ। ਤੀਸਰੀ ਵਾਰੀ ਪੁੱਛਿਆ, ਫਿਰ ਦਲੀਲਾ ਫੇਲ ਹੋ ਗਈ। ਚੌਥੀ ਵਾਰੀ ਪੁੱਛਿਆ, ਕਹਿੰਦਾ, ਮੇਰੇ ਸਿਰ ਦੇ ਵਾਲਾਂ ਦੇ ਵਿੱਚ ਤਾਕਤ ਹੈ। ਹਾਲੇਲੂਇਆ। ਹੱਥ ਬੋਲੋ ਹਾਲੇਲੂਇਆ। ਕਹਿੰਦਾ, ਮੇਰੇ ਸਿਰ ਦੇ ਵਾਲਾਂ ਦੇ ਵਿੱਚ ਤਾਕਤ ਹੈ।
ਦਲੀਲਾ ਨੇ ਉਹਨੂੰ ਸਵਾਇਆ, ਵਾਲ ਸਾਰੇ ਕੱਟ ਦਿੱਤੇ ਆ, ਉੱਤੋਂ ਰੌਲਾ ਪਾਤਾ ਏ, ਆ ਗਏ। ਉਹ ਉੱਠਿਆ, ਉਹਨੇ ਆਪਣੀ ਸ਼ਕਤੀ ਫਿਰ ਵਿਖਾਉਣ ਦੀ ਕੋਸ਼ਿਸ਼ ਕੀਤੀ, ਸ਼ਕਤੀ ਖਤਮ ਹੋ ਗਈ। ਉਹਨਾਂ ਨੇ ਫੜਿਆ, ਫੜ ਕੇ ਲਿਜਾ ਕੇ ਅੱਖਾਂ ਕੱਢ ਦਿੱਤੀਆਂ। ਹਾਲੇਲੂਇਆ। ਹੱਥ ਕੇ ਹਾਲੇਲੂਇਆ। ਉਹਨੂੰ ਲਗਾਏ ਆ ਤੇ ਲਿਜਾ ਕੇ ਸਭ ਤੋਂ ਪਹਿਲਾਂ ਕੀ ਕੀਤਾ ਏ? ਜਿਹੜੀਆਂ ਅੱਖਾਂ ਨਾਲ ਪਾਪ ਕਰ ਰਿਹਾ ਸੀ, ਅੱਖਾਂ ਹੀ ਕੱਢਤੀਆਂ ਉਹਨਾਂ ਨੇ। ਅੱਖਾਂ ਕੱਢਤੀਆਂ ਉਹਨਾਂ ਨੇ। ਅੱਖਾਂ ਕੱਢੀਆਂ, ਜੇਲ੍ਹ 'ਚ ਪਾਤਾ ਹੈ। ਉੱਥੇ ਤੜਫਦਾ ਵਾ, ਪਰੇਸ਼ਾਨ ਹੈ, ਰੋ ਰਿਹਾ ਵਾ, ਕੁਰਲਾ ਰਿਹਾ ਵਾ। ਵਾਲ ਉਹਦੇ ਫੇਰ ਆਉਣੇ ਸ਼ੁਰੂ ਹੋ ਗਏ। ਪਰਮੇਸ਼ਰ ਕਹਿੰਦਾ, ਇੱਕ ਮੌਕਾ ਦੇ ਦੇ ਹੁਣ। ਹਾਲੇਲੂਇਆ। ਕਹਿੰਦਾ, ਪਰਮੇਸ਼ਰ, ਇੱਕ ਮੌਕਾ ਦੇ ਦੇ, ਆਂਦਾ ਮੈਨੂੰ ਲਾਸਟ ਚਾਂਸ ਆ, ਇਹ ਤੋਂ ਬਾਅਦ ਕਹਿੰਦਾ ਗਲਤੀ ਨਹੀਂ ਕਰੂੰਗਾ, ਇੱਕ ਚਾਂਸ ਦੇ ਦੇ। ਵਾਲ ਲੰਮੇ ਹੋ ਗਏ, ਵੱਧ ਗਏ ਆ। ਉਹਨਾਂ ਦਾ ਕੋਈ ਇੱਕ ਤਿਉਹਾਰ ਆਉਂਦਾ ਸੀ। ਜਦੋਂ ਤਿਉਹਾਰ ਦੇ ਦਿਨ ਤੇ ਉਹਨਾਂ ਨੇ ਕਿਹਾ, ਸਮਸੂਨ ਨੂੰ ਵੀ ਲੈ ਕੇ ਆਓ। ਤੇ ਵਚਨ ਦੇ ਵਿੱਚ ਲਿਖਿਆ, ਉੱਥੇ ਬੜਾ ਇਕੱਠ ਸੀ, 3000 ਲੋਕ ਥੱਲੇ ਸੀ ਤੇ 3000 ਲੋਕ ਛੱਤ ਤੇ ਸੀ। ਸਮਸੂਨ ਨੂੰ ਲਿਆਂਦਾ ਬੰਨ੍ਹ ਕੇ, ਉੱਥੇ ਭੀੜ ਦੇ ਵਿੱਚ ਲਿਆਂਦਾ। ਤੇ ਜਦੋਂ ਸਮਸੂਨ ਨੂੰ ਪਤਾ ਸੀ ਮੇਰੀ ਸ਼ਕਤੀ ਹੁਣ ਵਾਪਸ ਆ ਗਈ ਹੈ, ਉੱਥੇ ਮਿੰਨਤਾਂ ਕਰਦਾ, ਪਰਮੇਸ਼ਰ ਮੈਨੂੰ ਇੱਕ ਸਮਾਂ ਦੇ ਦੇ, ਮੈਨੂੰ ਸ਼ਕਤੀ ਵਾਪਸ ਦੇ ਦੇ, ਇੱਕ ਟਾਈਮ ਦੇ ਦੇ, ਇੱਕ ਮੌਕਾ ਦੇ ਦੇ ਮੈਨੂੰ। ਉਹਨੂੰ ਲਿਆਂਦਾ ਉੱਥੇ ਤੇ ਕਹਿੰਦਾ, ਜਿਹੜੇ ਮੇਨ ਥੰਮਲੇ ਆ ਨਾ, ਕਹਿੰਦਾ ਉਹਨਾਂ ਨਾਲ ਬੰਨ੍ਹ ਦਿਓ ਮੈਨੂੰ। ਇੱਕ ਬਾਂਹ ਉੱਧਰ ਬੰਨ੍ਹਤੀ, ਇੱਕ ਇੱਧਰ ਬੰਨ੍ਹ ਦਿੱਤੀ। ਪਰਮੇਸ਼ਰ ਨੂੰ ਕਹਿੰਦਾ, ਪ੍ਰਭੂ, ਇੱਕ ਸਮਾਂ, ਇੱਕ ਹੀ ਟਾਈਮ ਦੇ ਦੇ, ਇੱਕ ਸਮਾਂ ਦੇ ਦੇ, ਬਸ ਲਾਸਟ ਸਮਾਂ, ਇਸ ਤੋਂ ਬਾਅਦ ਤੈਨੂੰ ਸਮਾਂ ਨਹੀਂ, ਮੈਂ ਦੁਬਾਰਾ ਨਹੀਂ ਮੰਗੂਗਾ ਸਮਾਂ। ਆਪਣਾ ਜ਼ੋਰ ਵਿਖਾਇਆ, ਤਾਕਤ ਵਿਖਾਈ ਉਹਨੇ। ਕਹਿੰਦਾ, ਪਰਮੇਸ਼ਰ, ਇਹ ਸਾਰੇ ਅੱਜ ਖਤਮ ਕਰਨੇ ਆ। ਤੇ ਕਹਿੰਦਾ, ਮੈਂ ਵੀ ਤੇਰੇ ਕੋਲ ਹੀ ਆ ਰਿਹਾ ਵਾਂ। ਹਾਲੇਲੂਇਆ। ਹੱਥ ਬੋਲ ਹਾਲੇਲੂਇਆ, ਹਾਲੇਲੂਇਆ। ਕਹਿੰਦਾ, ਪਰਮੇਸ਼ਰ, ਲਾਸਟ ਸਮਾਂ ਹੈ, ਇੱਕ ਸਮਾਂ ਦੇ ਦੇ, ਅੱਜ ਸਾਰੇ ਖਤਮ ਕਰਨੇ ਆ ਤੇ ਮੈਂ ਤੇਰੇ ਕੋਲ ਹੀ ਆ ਰਿਹਾ ਹਾਂ। ਆਪਣੇ ਬਾਹਾਂ ਨਾਲ ਪੂਰਾ ਜ਼ੋਰ ਦਿਖਾਇਆ ਉਹਨੇ। ਬਿਲਡਿੰਗ ਡਿੱਗ ਪਈ ਹੈ, ਸਾਰੀ ਬਿਲਡਿੰਗ ਢਹਿ ਢੇਰੀ ਹੋ ਗਈ ਹੈ। ਉਤਲੇ ਵੀ ਥੱਲੇ ਆ ਗਏ ਤੇ ਥੱਲੇ ਵੀ ਬਿਲਡਿੰਗ ਦੇ ਥੱਲੇ ਆ ਗਏ, ਆਪ ਵੀ ਬਿਲਡਿੰਗ ਦੇ ਥੱਲੇ ਆ ਪਿਆ, ਮਰ ਗਿਆ, ਖਤਮ ਹੋ ਗਿਆ ਸਾਰਾ ਕੁਛ। ਹਾਲੇਲੂਇਆ। ਮੇਰੇ ਪਿਆਰੇ ਭੈਣੋ ਭਾਈਓ, ਮੈਂ ਕਿਉਂ ਇਸ ਗੱਲ ਨੂੰ ਵਿੱਚ ਕੀਤਾ ਹੈ? ਕਿਉਂਕਿ ਅਸੀਂ ਪ੍ਰਭੂ ਦੀਆਂ ਗੱਲਾਂ ਨੂੰ ਸਿੱਖਣਾ ਹੈ। ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਅਸੀਂ ਇਹੀ ਗੱਲਾਂ ਤਾਂ ਲੋਕਾਂ ਨੂੰ ਸਿਖਾ ਰਹੇ ਹਾਂ। ਪਾਪ ਦੇ ਵਿੱਚੋਂ ਬਾਹਰ ਆ ਜਾਓ, ਗੁਨਾਹ ਦੇ ਵਿੱਚੋਂ ਬਾਹਰ ਆ ਜਾਓ, ਬਦੀ ਦੇ ਵਿੱਚੋਂ ਬਾਹਰ ਆ ਜਾਓ, ਇਸ ਚੋਰੀ ਦੇ ਵਿੱਚੋਂ, ਡਾਕੇ ਦੇ ਵਿੱਚੋਂ, ਨਸ਼ਿਆਂ ਦੇ ਵਿੱਚੋਂ, ਲੜਾਈਆਂ ਦੇ ਵਿੱਚੋਂ, ਝਗੜਿਆਂ ਦੇ ਵਿੱਚੋਂ, ਸਭ ਕਾਸੇ ਦੇ ਵਿੱਚੋਂ ਬਾਹਰ ਆ ਜਾਓ ਤੁਸੀਂ। ਮੇਰੇ ਪਿਆਰੇ ਭੈਣੋ ਭਾਈਓ, ਜਦੋਂ ਅਸੀਂ ਇਹਨਾਂ ਚੀਜ਼ਾਂ ਚੋਂ ਬਾਹਰ ਨਹੀਂ ਨਾ ਨਿਕਲ ਰਹੇ, ਅਸੀਂ ਫਸਦੇ ਹਾਂ ਤੇ ਸਾਡੇ ਮਾਂ-ਬਾਪ ਦੀ ਨੀਂਦ ਵੀ ਉੱਡ ਜਾਂਦੀ ਹੈ ਔਰ ਸਾਡੀ ਨੀਂਦ ਤਾਂ ਖੁਦ ਉੱਡ ਹੀ ਜਾਣੀ ਹੈ। ਹਾਲੇਲੂਇਆ।
ਹਾਲੇਲੂਇਆ। ਤੁਸੀਂ ਸਮਸੂਨ ਨੂੰ ਸਮਝ ਲਓ। ਸਮਸੂਨ ਨੇ ਆਪਣੇ ਜੀਵਨ ਦੇ ਵਿੱਚ ਜੋ ਪਰਮੇਸ਼ਰ ਨੇ ਉਹਨੂੰ ਸਾਮਰਥ ਦਿੱਤੀ ਸੀ, ਜੋ ਪਰਮੇਸ਼ਰ ਨੇ ਉਹਨੂੰ ਤਾਕਤ ਦਿੱਤੀ ਸੀ, ਜੋ ਪਰਮੇਸ਼ਰ ਨੇ ਉਹਨੂੰ ਕੰਮ ਕਰਨ ਵਾਸਤੇ ਇੱਕ ਅਧਿਕਾਰ ਦਿੱਤਾ ਸੀ ਨਾ, ਕੁਝ ਕਰ ਪਾਇਆ? ਕੁਝ ਨਹੀਂ ਕਰ ਪਾਇਆ। ਅੱਖਾਂ ਵੀ ਕੱਢੀ ਨਿਕਲ ਗਈਆਂ। ਜਦੋਂ ਅੱਖਾਂ ਕੱਢੀਆਂ ਨਾ ਉਹਨੇ, ਫੇਰ ਅਕਲ ਆਈ ਆ ਸਮਸੂਨ ਨੂੰ। ਫੇਰ ਅਕਲ ਆਈ ਆ ਜਦੋਂ ਉਹਨਾਂ ਨੇ ਅੱਖਾਂ ਕੱਢ ਲਈਆਂ। ਜਦੋਂ ਦੇਖ ਹੀ ਨਹੀਂ ਸਕਦਾ ਤੂੰ, ਜਿਵੇਂ ਕਹਿੰਦੇ ਅੰਨ੍ਹਾ ਕੀ ਭਾਲੇ ਦੋ ਅੱਖਾਂ। ਹੁਣ ਜਦ ਅੰਨ੍ਹਾ ਤਾਂ ਇਹ ਕਹਿੰਦਾ ਇੱਕ ਹੀ ਮਿਲ ਜੇ ਨਾ, ਉਹੀ ਕਾਫੀ, ਇੱਕ ਹੀ ਮਿਲ ਜਾਏ ਬਹੁਤ ਆ, ਮੈਂ ਦੋ ਤੋਂ ਕੀ ਲੈਣਾ ਵਾ। ਮਤਲਬ ਮੇਰੇ ਪਿਆਰੇ ਭੈਣੋ ਭਾਈਓ, ਅਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੀਆਂ ਗੱਲਾਂ ਨੂੰ ਅਸੀਂ ਬਹੁਤ ਨੇੜੇ ਰੱਖਣਾ ਹੈ।